ਇਹ ਸਾਧ ਸੰਗਤ ਜੀ ਜੋੜ ਮੇਲਾ ਦਸ, ਗਿਆਰਾਂ, ਬਾਰਾਂ ਸਤੰਬਰ ਨੂੰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਸੰਬੰਧ ਦੇ ਵਿੱਚ ਸਾਲਾਨੇ ਜੋੜ ਮੇਲੇ ਜਿਹੜੇ ਹੈ ਅੱਜ ਤੋਂ ਪ੍ਰਾਰੰਭ ਹੋ ਗਏ ਹਨ। ਦਸ ਤਰੀਕ ਨੂੰ ਵੀ ਸ਼ਾਮ ਨੂੰ ਸਾਧ ਸੰਗਤ ਜੀ ਭਾਰੀ ਦੀਵਾਨ ਸੱਜਣੇ ਹੈ। ਗਿਆਰਾਂ ਤਰੀਕ ਨੂੰ ਸਵੇਰੇ ਕਵੀਸ਼ਰੀ ਦਰਬਾਰ ਹੋਣਾ ਹੈ ਤੇ ਸ਼ਾਮ ਨੂੰ ਵੀ ਇਸੇ ਪ੍ਰਕਾਰ ਹੀ ਦੀਵਾਨ ਸੱਜਣੇ ਹਨ। ਬਾਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਉਹ ਤੋਂ ਉਪਰੰਤ ਸਾਧ ਸੰਗਤ ਜੀ ਭਾਰੀ ਦੀਵਾਨ ਸੱਜਣਗੇ, ਜਿਸ ਵਿੱਚ ਮਹਾਨ ਕੌਮ ਪੰਥ ਦੇ ਰਾਗੀ, ਢਾਡੀ, ਕਵੀਸ਼ਰ ਜਨ, ਕਥਾਵਾਚਕ ਗਿਆਨੀ ਸਿੰਘ ਆਪ ਸਭ ਸੰਗਤਾਂ ਨੂੰ ਨਿਹਾਲ ਕਰਨਗੇ। ਉਸ ਤੋਂ ਉਪਰੰਤ ਸ਼ਾਮ ਦੇ ਸਮੇਂ ਸਾਧ ਸੰਗਤ ਜੀ ਗੁਰਦੁਆਰਾ ਸ੍ਰੀ ਮੱਲ ਅਖਾੜਾ ਸਾਹਿਬ ਜੀ ਤੋਂ ਸ਼੍ਰੋਮਣੀ ਪੰਥ ਅਕਾਲੀ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਜੀ ਵੱਲੋਂ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਦੀ ਰਹਿਨਮਾਈ ਹੇਠ ਅਤੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਤਿਨਾਂ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਤਿਨਾਂ ਦੀ ਰਹਿਨਮਾਈ ਹੇਠ ਨਗਾਰਿਆਂ ਧੌਂਸਿਆਂ ਦੀ ਅਗਵਾਈ ਦੇ ਅੰਦਰ ਬੜੇ ਪ੍ਰੇਮ ਭਾਵਨਾ ਸ਼ਰਧਾ ਸਤਿਕਾਰ ਦੇ ਨਾਲ ਸ਼ਾਮ ਦੇ ਸਮੇਂ ਮਹੱਲੇ ਕੱਢੇ ਜਾਣੇ ਆ, ਜਿਨ੍ਹਾਂ ਦੇ ਵਿੱਚ ਸਾਧ ਸੰਗਤ ਜੀ ਨਿਹੰਗ ਸਿੰਘ ਆਪ ਜੀ ਨੂੰ ਗੱਤਕੇ ਦੇ ਜੌਹਰ ਵਿਖਾਉਣਗੇ, ਘੋੜਸਵਾਰੀ ਦੇ ਜੌਹਰ ਵਿਖਾਉਣਗੇ। ਇਹ ਸਾਧ ਸੰਗਤ ਜੀ ਅੱਠ ਗੁਰੂ ਸਾਹਿਬਾਨ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਸਥਾਨ ਤੇ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਅਨੇਕਾਂ ਕੌਤਕ ਕੀਤੇ ਹੈ। ਇੱਥੇ ਅਖਾੜੇ ਰਚੇ ਹੈ ਜੋ ਅੱਜ ਵੀ ਪਹਿਲਵਾਨ ਕੁਸ਼ਤੀਆਂ ਕਰਦੇ ਹਨ। ਮਾਤਾ ਖੀਵੀ ਜੀ ਨੇ ਘਿਓ ਦੀ ਖੀਰ ਬਣਾ ਕੇ ਤੇ ਸੰਗਤਾਂ ਵਿੱਚ ਵਰਤਾਈ ਹੈ, ਜਿਹੜਾ ਸਾਧ ਸੰਗਤ ਜੀ ਹੋਰ ਮਹਾਰਾਜ ਸਾਹਿਬ ਜੀ ਨੇ ਬੱਚਿਆਂ ਨੂੰ ਵਿੱਦਿਆ ਪੜ੍ਹਾਈ ਹੈ। ਹਮਾਯੂੰ ਬਾਦਸ਼ਾਹ ਇਸ ਸਥਾਨ ਤੇ ਚੜ੍ਹ ਕੇ ਆਇਆ, ਮਹਾਰਾਜ ਸਾਹਿਬ ਜੀ ਤੋਂ ਫੇਰ ਨਿਮਰਤਾ ਦੇ ਨਾਲ ਫੇਰ ਸਾਧ ਸੰਗਤ ਜੀ ਉਹ ਰਾਜ ਭਾਗ ਪ੍ਰਾਪਤ ਕਰਕੇ ਗਿਆ। ਇਸੇ ਸਥਾਨ ਤੋਂ ਹੀ ਬੇਅੰਤ ਬਖਸ਼ਿਸ਼ਾਂ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਪ੍ਰਾਪਤ ਕੀਤੀਆਂ। ਬਾਰਾਂ ਵਾਰ ਵੀ ਇਸੇ ਸਥਾਨ ਤੇ ਹੀ ਸਤਿਗੁਰੂ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਗੁਰੂ ਅਮਰਦਾਸ ਜੀ ਨੂੰ ਬਖਸ਼ਿਸ਼ਾਂ ਕੀਤੀਆਂ।
ਕੀ ਨਵੀਂ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ? ਨਵੀਂ ਪੀੜ੍ਹੀ ਸਿੱਖੀ ਭੁੱਲਦੀ ਆ।
ਨਵੀਂ ਪੀੜ੍ਹੀ ਨੂੰ ਇਹ ਸੰਦੇਸ਼ ਆ, ਅਪੀਲ ਆ ਵੀ ਜਿਹੜਾ ਇੱਕ ਤੇ ਗੁਰੂ ਤੋਂ ਪਤਿਤ ਹੋਣਾ, ਗੁਰੂ ਤੋਂ ਟੁੱਟ ਕੇ ਤੇ ਕਿਸੇ ਦੂਸਰੇ ਰਸਤੇ ਜਾਣਾ, ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਪੈ ਕੇ ਗੁਰੂ ਡੰਮ ਤੇ ਮਗਰ ਲੱਗ ਕੇ ਤੇ ਉਹਨਾਂ ਦੇ ਮਗਰ ਤੁਰ ਪੈਣਾ, ਇਹਨਾਂ ਚੀਜ਼ਾਂ ਦਾ ਖੰਡਨ ਕਰਨ ਦਾ ਅੱਜ ਅਤੀ ਜ਼ਰੂਰਤ ਆ। ਤੇ ਇੱਕ ਨਸ਼ਿਆਂ ਨੂੰ ਤਿਆਗਣ ਦੀ ਬੜੀ ਜ਼ਰੂਰਤ ਆ, ਜਿਹੜੇ ਕਿ ਪੰਜਾਬ ਦੀ ਧਰਤੀ ਤੇ ਬਹੁਤ ਜ਼ਿਆਦਾ ਨਸ਼ੇ ਦਾ ਬੋਲਬਾਲਾ ਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸਾਰੀਆਂ ਸੰਗਤਾਂ ਇਹ ਬੇਨਤੀ ਕਰਦੀਆਂ ਵੀ ਮਹਾਰਾਜ ਆਪ ਜੀ ਦੇ ਸਾਲਾਨੇ ਜੋੜ ਮੇਲੇ ਤੇ ਇਹੋ ਹੀ ਅਰਦਾਸ ਆ, ਜੋਦੜੀ ਆ, ਬਿਨਤ ਆ, ਬੇਨਤੀ ਆ, ਤਰਲਾ ਵਾ ਵੀ ਮਹਾਰਾਜ ਜਿਹੜਾ ਇਹ ਪੰਜਾਬ ਦੀ ਧਰਤੀ ਤੇ ਨਸ਼ਿਆਂ ਦਾ ਦਰਿਆ ਵਗ ਰਿਹਾ, ਕਿਰਪਾ ਕਰਕੇ ਆਪ ਜੀ ਇਹਨੂੰ ਨਸ਼ਿਆਂ ਦੇ ਦਰਿਆ ਨੂੰ ਠੱਲ ਪਾਉਣਾ ਕਰੋ।
ਜਿਸ ਵਿੱਚ ਬਹੁਤ ਜ਼ਿਆਦਾ ਪਹਿਲਵਾਨ ਆਣ ਕੇ ਸਾਧ ਸੰਗਤ ਜੀ ਕੁਸ਼ਤੀਆਂ ਕਰਦੇ ਵੀ ਹੈ ਤੇ ਸਿੱਖਦੇ ਵੀ ਹੈ ਤੇ ਬੜੇ ਵੱਡੇ ਵੱਡੇ ਪਹਿਲਵਾਨ ਬਣਦੇ ਆ। ਔਰ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਅੰਗੀਠਾ ਸਾਹਿਬ ਹੈ, ਉੱਥੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਜਿਸ ਸਮੇਂ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਕਰਾਉਣ ਵਾਸਤੇ ਜਲ ਲਿਆ ਰਹੇ ਸਨ ਬਿਆਸ ਦਰਿਆ ਤੋਂ, ਤੇ ਉੱਥੇ ਮਹਾਰਾਜ ਸਾਹਿਬ ਜੀ ਇੱਕ ਖੱਡੀ ਦੇ ਨਾਲ, ਕਿੱਲੇ ਦੇ ਨਾਲ ਅੜ ਕੇ ਤੇ ਖੱਡੀ ਦੇ ਵਿੱਚ ਡਿੱਗੇ ਆ, ਕੁੰਭਲ ਦੇ ਵਿੱਚ ਡਿੱਗੇ ਆ। ਉਹ ਵੀ ਸਾਧ ਸੰਗਤ ਜੀ ਅੱਜ ਜਿਹੜਾ ਉਹ ਕਿੱਲਾ ਮੌਜੂਦ ਹੈ, ਜਿਹੜਾ ਕਿਸੇ ਸਮੇਂ ਹਰਿਆ ਭਰਿਆ ਹੋ ਗਿਆ ਸੀ, ਬਾਅਦ ਵਿੱਚ ਉਹ ਸੁੱਕ ਗਿਆ ਤੇ ਮਹਾਂਪੁਰਖਾਂ ਨੇ ਉਹਨੂੰ ਯਾਦ ਵਜੋਂ ਇੱਕ ਸ਼ੀਸ਼ੇ ਦੇ ਵਿੱਚ ਮੜ੍ਹ ਕੇ ਰੱਖਿਆ ਹੋਇਆ।
ਇੱਥੇ ਅੱਜ ਤੋਂ ਸ਼ੁਰੂ ਆ ਜੀ, ਗੁਰੂ ਅੰਗਦ ਸਾਹਿਬ ਦਾ ਗੁਰਗੱਦੀ ਦੇਸ਼ ਹੈ ਜੀ, ਅੱਜ ਤੋਂ ਸ਼ੁਰੂ ਹੈ ਜੀ। ਭਲਕ ਤੇ ਇੱਥੇ ਦੋ ਦਿਨ ਪੂਰਾ ਭਾਰੀ ਮੇਲਾ ਲੱਗਣਾ। ਭਲਕੇ ਕਵੀਸ਼ਰੀ ਦਰਬਾਰ ਹੋਣਾ ਵਾ, ਪਰਸੋਂ ਜਿਹੜਾ ਵਾ ਉਹ ਢਾਡੀ ਦਰਬਾਰ ਹੋਣਾ ਇੱਥੇ। ਅਤੇ ਗੁਰੂ ਕਾ ਲੰਗਰ ਇੱਥੇ ਬਹੁਤ ਚੱਲਦੇ ਆ। ਮਾਤਾ ਖੀਵੀ ਦਾ ਗੁਰਦੁਆਰਾ ਇੱਥੇ, ਲੰਗਰ ਸਾਹਿਬ ਇੱਥੇ ਚੱਲਦੇ ਆ। ਬਾਬਾ ਸੇਵਾ ਸਿੰਘ ਦੀ ਉਹਦੀ ਰਹਿਨੁਮਾਈ ਇੱਥੇ ਸਭ ਕੁਛ ਉੱਥੇ ਪ੍ਰਬੰਧ ਹੋ ਰਿਹਾ। ਇਹ ਜਿਹੜਾ ਗੁਰਦੁਆਰਾ ਦਰਬਾਰ ਸਾਹਿਬ ਹੈ, ਇਹ ਲੋਕਲ ਕਮੇਟੀ ਦੇ ਮਤਹਿਤ ਆ। ਇੱਥੇ ਲੋਕਲ ਕਮੇਟੀ ਜਿਹੜੀ ਆ ਉਹ ਸਾਰਾ ਆਪਣਾ ਪ੍ਰਬੰਧ ਕਰਨ ਰਹੀ ਆ। ਬਹੁਤ ਸੋਹਣਾ ਵਧੀਆ ਇੱਥੇ ਚੱਲਣ ਡਿਆ ਵਾ ਕਾਰੋਬਾਰ। ਹੋਰ ਇੱਥੇ ਸੋ ਆਈਆਂ ਸੰਗਤਾਂ ਦਾ ਬਹੁਤ ਜ਼ਿਆਦਾ ਉਹਨਾਂ ਵਾਸਤੇ ਲੰਗਰ ਪਾਣੀ ਹਰ ਇੱਕ ਚੀਜ਼ ਦੀ ਇੱਥੇ ਸਹੂਲਤ ਮਿਲਦੀ ਆ। ਜੇ ਕਿਸੇ ਨੇ ਰਹਿਣਾ ਵਾ, ਸਰਾਂ ਵੀ ਇੱਥੇ ਹੈਗੀਆਂ, ਉਹਦੇ ਰਹਿਣ ਵਾਸਤੇ ਵੀ ਸਾਰੀਆਂ ਸਹੂਲਤਾਂ ਹੈਗੀਆਂ ਜੀ। ਹਾਂ, ਪ੍ਰਬੰਧ ਹੈ, ਲੰਗਰਾਂ ਦੇ ਪ੍ਰਬੰਧ ਬਹੁਤ ਇੱਥੇ, ਹਰ ਇੱਕ ਲੰਗਰ ਦਾ ਪ੍ਰਬੰਧ ਇੱਥੇ। ਮਾਤਾ ਖੀਵੀ ਦਾ ਲੰਗਰ ਉਹ ਬਨੇ ਤਪੈੜੇ ਸਾਹਿਬ ਗੁਰਦੁਆਰੇ ਬਾਬਾ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਆ, ਉਹਨਾਂ ਦੀ ਉੱਥੇ ਰਹਿਣ ਚੱਲਣ ਡਿਆ ਵਾ। ਇੱਥੇ ਜਿਹੜੇ ਲੰਗਰ ਆ, ਇੱਥੇ ਆ ਲੋਕਲ ਕਮੇਟੀ ਦੇ ਮੁਤਾਬਿਕ ਚੱਲਣ ਡੇ ਸਾਰੇ ਇੱਥੇ। ਅਤੇ ਬਾਹਰ ਵੀ ਲੰਗਰ ਆ ਇੱਥੇ ਪਾਰਕਾਂ ਦੇ ਨਾਲ ਜਿਹੜੀਆਂ ਸਾਰੀਆਂ, ਉਹਦੇ ਵਿੱਚ ਕੋਈ ਮੋਟਰਸਾਈਕਲ, ਕੋਈ ਗੱਡੀ, ਕੋਈ ਗੱਡੀ ਸਾਰਾ ਪ੍ਰਬੰਧ ਕੀਤੇ ਇੱਥੇ। ਹਾਂਜੀ, ਹਾਂ ਹਾਂਜੀ।